ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਕਿਰਪਾ ਕਰਨ, ਆਪ ਸਾਰੇ ਤੰਦਰੁਸਤ ਰਹੋ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ ਜੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਆਪ ਲਾਈਵ ਸਟ੍ਰੀਮ ਦੇ ਵਿੱਚ ਜਪੁਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ ਹੈ। ਜਪੁਜੀ ਸਾਹਿਬ ਦੀ ਵਿਆਖਿਆ ਕਰਦੇ ਹੋਏ ਆਪਾਂ ਵਾਹਿਗੁਰੂ ਜੀ 22ਵੀਂ ਪੌੜੀ ਤੱਕ ਵਿਆਖਿਆ ਕਰ ਚੁੱਕੇ ਹਾਂ। ਗੁਰੂ ਮਹਾਰਾਜ ਅੱਗੇ ਇਸੇ ਤਰ੍ਹਾਂ ਬਖਸ਼ਿਸ਼ ਰੱਖਣ ਕਿ ਆਪਾਂ ਅੱਗੇ ਦੀਆਂ ਪੌੜੀਆਂ ਦੀ ਵਿਆਖਿਆ ਕਰਦੇ ਰਹੀਏ। ਵਾਹਿਗੁਰੂ ਜੀ, ਸ਼੍ਰੀ ਜਪੁਜੀ ਸਾਹਿਬ ਦੀ ਬਾਣੀ ਜਗਤ ਗੁਰੂ ਕਲਯੁਗ ਦੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਿਤ ਬਾਣੀ ਹੈ ਤੇ ਪਹਿਲੀ ਬਾਣੀ ਹੈ ਵਾਹਿਗੁਰੂ ਜੀ। ਮੂਲ ਮੰਤਰ ਸ਼੍ਰੀ ਜਪੁਜੀ ਸਾਹਿਬ ਤੋਂ ਪਹਿਲਾਂ ਰਚਿਆ ਗਿਆ ਤੇ ਸ਼੍ਰੀ ਜਪੁਜੀ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਰਚਿਤ ਪਹਿਲੀ ਬਾਣੀ ਹੈ। ਤਾਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਆਪਾਂ ਇਹਨੂੰ ਨਾਲ ਦੀ ਨਾਲ ਸਰਵਣ ਕਰਦੇ ਹਾਂ ਤੇ ਨਾਲ ਵਿਆਖਿਆ ਕਰਦੇ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ ਤੇ ਅੱਗੇ ਆਪਾਂ ਦੂਜੀਆਂ ਬਾਣੀਆਂ ਦੀ ਵਿਆਖਿਆ ਵੀ ਕਰੀਏ। ਵਾਹਿਗੁਰੂ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ 5 ਨਵੰਬਰ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਹੈ ਤੇ ਵਾਹਿਗੁਰੂ ਜੀ ਵੱਧ ਤੋਂ ਵੱਧ ਬਾਣੀ ਨਾਲ ਜੁੜੀਏ, ਵੱਧ ਤੋਂ ਵੱਧ ਆਪਾਂ ਜਪੁਜੀ ਸਾਹਿਬ ਦੇ ਪਾਠ ਕਰੀਏ। ਤੇ ਅੰਮ੍ਰਿਤਸਰ ਤੋਂ ਵੀ ਅਕਾਲ ਤਖਤ ਤੋਂ ਹੁਕਮਨਾਮਾ ਹੋਇਆ 1.25 ਲੱਖ ਜਪੁਜੀ ਸਾਹਿਬ ਦਾ ਪਾਠ ਦਾ, ਤੇ ਉਹਦੇ ਵਿੱਚ ਵੀ ਤੁਸੀਂ ਵਾਹਿਗੁਰੂ ਜੀ ਹਾਜ਼ਰੀ ਲਵਾ ਸਕਦੇ ਹੋ। ਤੇ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਲੈਣ ਦੇ ਲਈ ਵੱਧ ਤੋਂ ਵੱਧ ਜਪੁਜੀ ਸਾਹਿਬ ਦੇ ਪਾਠ ਜ਼ਰੂਰ ਕਰੀਏ, ਕਿਉਂਕਿ 5 ਨਵੰਬਰ ਨੂੰ ਗੁਰੂ ਸਾਹਿਬ ਦਾ ਗੁਰਪੁਰਬ ਆ ਰਿਹਾ, ਉਹਦੇ ਕਰਕੇ ਵੱਧ ਤੋਂ ਵੱਧ ਜਪੁਜੀ ਸਾਹਿਬ ਦੇ ਪਾਠ ਕਰੋ, ਰੋਜ਼ ਦੀ ਹਾਜ਼ਰੀ ਲਵਾਓ ਗੁਰੂ ਮਹਾਰਾਜ ਨੂੰ ਯਾਦ ਕਰਕੇ। ਅੰਮ੍ਰਿਤ ਵੇਲਾ ਸੰਭਾਲੋ, ਬੱਚਿਆਂ ਨੂੰ ਬਾਣੀ ਦੇ ਨਾਲ ਜੋੜੋ। ਸਰਵਣ ਕਰਦੇ ਹਾਂ ਵਾਹਿਗੁਰੂ ਜੀ ਆਪਾਂ 23ਵੀਂ ਪੌੜੀ ਦੀ ਵਿਆਖਿਆ। ਤਾਂ ਵਾਹਿਗੁਰੂ ਜੀ ਪਹਿਲੀ ਪੰਕਤੀ ਸੀ, ਜਿਸ ਤਰ੍ਹਾਂ ਜਿਹੜੀ ਸ੍ਰੀ ਜਪੁਜੀ ਸਾਹਿਬ ਦੀ ਬਾਣੀ ਹੈ, ਇਹਦੇ ਵਿੱਚ ਬਹੁਤ ਸਾਰੇ ਸਵਾਲ ਹੈ ਤੇ ਉਹਨਾਂ ਸਵਾਲਾਂ ਦੇ ਜਵਾਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਰਚਿਤ ਕਰਕੇ ਫੇਰ ਦਿੱਤੇ ਹੋਏ ਹੈ। ਤੇ ਵਾਹਿਗੁਰੂ ਜੀ ਜਿਵੇਂ ਪਿਛਲੀਆਂ ਪੌੜੀਆਂ ਦੇ ਵਿੱਚ ਸਵਾਲ ਕੀਤੇ ਸੀਗੇ ਸਿੱਧ ਲੋਕਾਂ ਨੇ, ਸਿੱਧ ਲੋਕਾਂ ਨੇ ਸਵਾਲ ਕੀਤੇ ਸੀਗੇ ਕਿ ਜੋ ਅਕਾਲ ਪੁਰਖ ਸ੍ਰਿਸ਼ਟੀ ਰਚਣ ਵਾਲਾ ਹੈ, ਉਸ ਦਾ ਲੇਖਾ ਜੋਖਾ ਉਸ ਬਾਰੇ ਕਿਸ ਤਰ੍ਹਾਂ ਦੱਸਿਆ ਜਾ ਸਕਦਾ ਹੈ? ਤਾਂ ਗੁਰੂ ਮਹਾਰਾਜ ਜੀ ਨੇ ਦੱਸਿਆ ਸੀਗਾ ਕਿ ਉਹਦੇ ਬਾਰੇ ਕੋਈ ਲੇਖਾ ਜੋਖਾ ਨਹੀਂ ਕੀਤਾ ਜਾ ਸਕਦਾ। ਲੇਖਾ ਹੋਏ ਨਾ ਵਿਨਾਸ਼। ਵਿਨਾਸ਼ ਵਾਹਿਗੁਰੂ ਜੀ ਹੁੰਦਾ ਹੈਗਾ ਅੰਤ, ਵੀ ਜੇਕਰ ਕੋਈ ਉਹਦਾ ਲੇਖਾ ਲਿਖਣ ਲੱਗ ਜਾਵੇ ਨਾ, ਤਾਂ ਲੇਖਿਆਂ ਦਾ ਹੀ ਵਿਨਾਸ਼ ਹੋ ਜਾਂਦਾ ਹੈਗਾ, ਗਿਣਤੀ ਮਿਣਤੀ ਦਾ ਅੰਤ ਹੋ ਜਾਂਦਾ ਹੈਗਾ। ਤਾਂ ਅੱਗੇ ਉਸੇ ਤਰ੍ਹਾਂ ਸਵਾਲ ਕਰਦੇ ਹੈ ਕਿ ਸਿੱਧ ਲੋਕ ਕਹਿੰਦੇ ਕਿ ਜੇ ਗੁਰੂ ਮਹਾਰਾਜ ਦੀ ਕੀ ਜਿਹੜੇ ਗੁਰੂ ਮਹਾਰਾਜ ਦੀ ਬੰਦਗੀ ਕਰਦੇ ਆ, ਉਹਦੇ ਭਗਤ ਹੈ ਸੱਚੇ, ਉਹ ਵੀ ਨਹੀਂ ਲੇਖਾ ਕਰ ਸਕਦੇ ਹੈਗੇ। ਤਾਂ ਗੁਰੂ ਮਹਾਰਾਜ ਜੀ ਫਰਮਾਉਂਦੇ ਨੇ, ਸਲਾਹੀ ਸਲਾਹ ਏਤੀ ਸੁਰਤ ਨਾ ਪਾਈਆ, ਕਿ ਜੋ ਗੁਰੂ ਮਹਾਰਾਜ ਦੀ ਸਲਾਹ ਕਰਦੇ ਆ, ਸਲਾਹ ਮਤਲਬ ਉਹਨਾਂ ਦੀ ਵਡਿਆਈ ਕਰਦੇ ਆ, ਉਹਨਾਂ ਦੀ ਸ਼ੋਭਾ ਕਰਦੇ ਆ। ਏਤੀ ਸੁਰਤ, ਸੁਰਤ ਹੁੰਦਾ ਵਾਹਿਗੁਰੂ ਜੀ ਸੋਝੀ। ਤਾਂ ਗੁਰੂ ਮਹਾਰਾਜ ਜੀ ਕਹਿੰਦੇ ਕਿ ਜੋ ਉਹਨਾਂ ਦੀ ਸ਼ੋਭਾ ਕਰਦੇ ਹੈ, ਉਹਨਾਂ ਦੀ ਭਗਤੀ ਕਰਦੇ ਆ, ਬੰਦਗੀ ਕਰਦੇ ਆ, ਉਹਨਾਂ ਦੀ ਵਡਿਆਈ ਕਰਦੇ ਆ, ਤਾਂ ਇੰਨੀ ਸੋਝੀ ਉਹਨਾਂ ਕੋਲ ਪ੍ਰਾਪਤ ਹੈ ਨਹੀਂ ਗੀ, ਇੰਨੀ ਸੋਝੀ ਉਹ ਨਹੀਂ ਰੱਖਦੇ ਕਿ ਉਹ ਅਕਾਲ ਪੁਰਖ ਦੀ ਕੋਈ ਲੇਖਾ ਜੋਖਾ ਕਰ ਸਕਣ, ਅਕਾਲ ਪੁਰਖ ਦਾ ਉਹ ਕੋਈ ਅਕਾਲ ਪੁਰਖ ਬਾਰੇ ਉਹ ਕੋਈ ਸ਼ਬਦ ਲਿਖ ਸਕਣ। ਨਦੀਆਂ ਅਤੇ ਵਾਹ, ਨਦੀਆਂ ਵਾਹ ਵਾਹਿਗੁਰੂ ਜੀ ਹੁੰਦਾ ਨਾਲੇ, ਨਦੀਆਂ ਅਤੇ ਵਾਹ ਪਵੈ ਸਮੁੰਦਰ ਨਾ ਜਾਣੀਐ। ਤਾਂ ਗੁਰੂ ਮਹਾਰਾਜ ਜੀ ਕਹਿੰਦੇ ਕਿ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਆ, ਬੰਦਗੀ ਕਰਦੇ ਆ, ਤਾਂ ਵਾਹਿਗੁਰੂ ਜੀ ਉਹ ਪਰਮਾਤਮਾ ਦੇ ਵਿੱਚ ਇਸ ਤਰ੍ਹਾਂ ਸਮਾ ਜਾਂਦੇ ਆ ਕਿ ਜਿਵੇਂ ਨਾ ਨਦੀਆਂ ਤੇ ਵਾਹ, ਨਦੀਆਂ ਤੇ ਨਾਲੇ ਸਮੁੰਦਰ ਦੇ ਵਿੱਚ ਸਮਾ ਜਾਂਦੇ ਆ। ਜਦੋਂ ਨਦੀਆਂ ਜਾਂ ਨਾਲੇ ਸਮੁੰਦਰ ਦੇ ਵਿੱਚ ਜਾ ਕੇ ਮਿਲਦੇ ਹੈ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਮੁੰਦਰ ਕਿੰਨਾ ਵੱਡਾ ਹੈ ਜਾਂ ਸਮੁੰਦਰ ਕਿੰਨਾ ਵਿਸ਼ਾਲ ਹੈ, ਸਮੁੰਦਰ ਦੀ ਕਿੰਨੀ ਡੂੰਘਿਆਈ ਹੈ। ਕਿ ਉਹ ਨਦੀਆਂ ਜਾਂ ਨਾਲੇ ਇੱਕ ਛੋਟੇ ਰੂਪ ਦੇ ਵਿੱਚ ਹੁੰਦੇ ਹੈ, ਕੀ ਉਹ ਸਮੁੰਦਰ ਬਾਰੇ ਕੁਛ ਦੱਸ ਸਕਦੇ ਆ? ਵਾਹਿਗੁਰੂ ਜੀ ਨਹੀਂ ਦੱਸ ਸਕਦੇ। ਉਸੇ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਕਿ ਜੋ ਬੰਦਗੀ ਕਰਨ ਵਾਲੇ ਹੈ, ਜੋ ਭਗਤ ਹੈ ਅਕਾਲ ਪੁਰਖ ਦੇ, ਜੋ ਪਰਮਾਤਮਾ ਦੀ ਹੋਂਦ ਨੂੰ ਸਮਝਦੇ ਹੈ, ਜੋ ਪਰਮਾਤਮਾ ਨੂੰ ਪਿਆਰ ਕਰਦੇ ਆ, ਉਹ ਪਰਮਾਤਮਾ ਦੇ ਵਿੱਚ ਸਮਾ ਜਾਂਦੇ ਆ, ਪਰ ਪਰਮਾਤਮਾ ਬਾਰੇ ਉਹ ਕੁਛ ਲੇਖਾ ਜੋਖਾ ਨਹੀਂ ਕਰ ਸਕਦੇ, ਪਰਮਾਤਮਾ ਬਾਰੇ ਉਹ ਕੁਛ ਸ਼ਬਦ ਨਹੀਂ ਕਰ ਸਕਦੇ। ਪਰਮਾਤਮਾ ਨਾਲ ਆਪਾਂ ਪਿਆਰ ਕਰ ਸਕਦੇ ਹਾਂ, ਬੰਦਗੀ ਕਰ ਸਕਦੇ ਹਾਂ, ਕਿਉਂਕਿ ਅਕਾਲ ਪੁਰਖ ਸਭ ਤੋਂ ਵੱਡਾ ਅਕਾਲ ਪੁਰਖ ਹੈ, ਵਿਸ਼ਾਲ ਹੈ, ਜਿਸ ਦੀ ਕੋਈ ਸ਼ੋਭਾ ਨਹੀਂ ਕੀਤੀ ਜਾ ਸਕਦੀ ਗੀ। ਮਤਲਬ ਸ਼ੋਭਾ ਕੀਤੀ ਜਾ ਸਕਦੀ ਹੈ, ਪਰ ਵਾਹਿਗੁਰੂ ਜੀ ਸ਼ੋਭਾ ਕੋਈ ਗਿਣਤੀ ਮਿਣਤੀ ਦੇ ਵਿੱਚ ਨਹੀਂ ਕੀਤੀ ਜਾ ਸਕਦੀ ਗੀ ਅਕਾਲ ਪੁਰਖ ਦੀ, ਕਿਉਂਕਿ ਅਕਾਲ ਪੁਰਖ ਹੈ ਸਭ ਤੋਂ ਵੱਡਾ, ਠੀਕ ਹੈ। ਤੇ ਜੋ ਗੁਰੂ ਸਾਹਿਬਾਨ ਨੇ ਉਹ ਅਕਾਲ ਪੁਰਖ ਤੱਕ ਪਹੁੰਚਣ ਦੀ ਪੌੜੀ ਹੈ ਵਾਹਿਗੁਰੂ ਜੀ। ਤਾਂ ਜਿਵੇਂ ਕਹਿੰਦੇ ਨਾ, ਅਕਾਲ ਪੁਰਖ ਤੱਕ ਪਹੁੰਚਣ ਨੂੰ ਆਪਾਂ ਨੂੰ ਗੁਰੂ ਦੀ ਲੋੜ ਹੁੰਦੀ ਹੈ ਤੇ ਗੁਰੂ ਆਪਾਂ ਨੂੰ ਵਾਹਿਗੁਰੂ ਜੀ ਜ਼ਰੂਰ ਧਾਰਨ ਕਰਨਾ ਚਾਹੀਦਾ ਹੈਗਾ। ਤਾਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਹੈਗੇ ਉਹ ਅਕਾਲ ਪੁਰਖ ਦੀ ਜੋਤ ਸੀ, ਪਰ ਗੁਰੂ ਆਪਣੇ ਲਈ ਬਣ ਕੇ ਆਏ ਸੀਗੇ ਤੇ 10 ਜੋਤਾਂ ਅੱਗੇ ਉਹਨਾਂ ਦੀਆਂ ਆਈਆਂ ਨੇ, ਦੇਹਧਾਰੀ ਗੁਰੂ ਬਣੇ ਨੇ, ਜੋ ਬਾਣੀ ਰਚਦੇ ਸੀਗੇ, ਅਕਾਲ ਪੁਰਖ ਬਾਰੇ ਦੱਸਦੇ ਸੀ ਤੇ ਅਕਾਲ ਪੁਰਖ ਦੀ ਹੋਂਦ ਨੂੰ ਸਮਝਾਉਂਦੇ ਸੀਗੇ। ਤਾਂ ਅਗਲੀ ਪੰਕਤੀ ਸੀ ਵਾਹਿਗੁਰੂ ਜੀ, ਸਮੁੰਦ ਸਾ ਸੁਲਤਾਨ।
ਉਹ ਨਾਲ ਹੀ ਆਈ ਜਾਂਦਾ।
ਸਮੁੰਦਰਾਂ ਦੇ, ਜਿਸ ਤਰ੍ਹਾਂ ਕਿ ਸਮੁੰਦਰਾਂ ਦੇ ਪਾਤਸ਼ਾਹ ਨੇ, ਬਾਦਸ਼ਾਹ ਹੈ, ਸਮੁੰਦਰਾਂ ਦੇ ਸੁਲਤਾਨ ਨੇ। ਗਿਰਹਾ ਸੇਤੀ ਮਾਲ ਧਨ। ਗਿਰਹਾ ਵਾਹਿਗੁਰੂ ਜੀ ਹੁੰਦਾ ਪਹਾੜ, ਪਹਾੜਾਂ ਜਿੱਡੇ, ਕਿ ਜਿਸ ਤਰ੍ਹਾਂ ਪਾਤਸ਼ਾਹ ਹੁੰਦੇ ਹੈ, ਸੁਲਤਾਨ ਹੁੰਦੇ ਆ, ਉਹਨਾਂ ਕੋਲ ਪਹਾੜਾਂ ਜਿੱਡੇ ਧਨ ਦੌਲਤ, ਚਾਂਦੀ, ਸੋਨਾ, ਤਾਂਬਾ, ਹੀਰੇ ਜਵਾਹਰ, ਕਿ ਧਨ ਦੌਲਤ ਬਹੁਤ ਹੁੰਦੇ। ਮਤਲਬ ਇਹ ਉਹਨਾਂ ਦੀ ਗੁਰੂ ਸਾਹਿਬ ਇੱਥੇ ਗੱਲ ਕਰ ਰਹੇ ਨੇ ਕਿ ਜਿਹੜੇ ਭਗਤੀ ਦੇ ਵਿੱਚ ਲੀਨ ਹੁੰਦੇ ਆ, ਪ੍ਰਭੂ ਦੀ ਭਗਤੀ ਵਿੱਚ ਲੀਨ ਹੁੰਦੇ ਆ, ਪਰ ਪ੍ਰਭੂ ਦੀ ਭਗਤੀ ਦੇ ਬਾਦਸ਼ਾਹ ਹੁੰਦੇ ਆ, ਸੁਲਤਾਨ ਹੁੰਦੇ ਆ, ਜੋ ਪ੍ਰਮਾਤਮਾ ਨੂੰ ਪਾ ਲੈਂਦੇ ਆ, ਪ੍ਰਮਾਤਮਾ ਨਾਲ ਪਿਆਰ ਕਰਦੇ ਆ, ਤਾਂ ਵਾਹਿਗੁਰੂ ਜੀ ਭਾਵੇਂ ਪਹਾੜਾਂ ਜਿੱਡੇ, ਗਿਰਹਾ ਸੇਤੀ ਮਾਲ ਧਨ, ਪਹਾੜਾਂ ਜਿੱਡੀਆਂ ਧਨ ਦੌਲਤ, ਸੋਨਾ ਪਹਾੜਾਂ ਜਿੱਡਾ ਢੇਰ ਲੱਗਿਆ ਹੋਵੇ, ਉਹਨਾਂ ਤੇ ਉਸ ਚੀਜ਼ ਦਾ ਕੋਈ ਅਸਰ ਨਹੀਂ ਹੁੰਦਾ। ਕੀੜੀ ਤੁਲ ਨਾ ਹੋਵਣੀ, ਮਤਲਬ ਉਹ ਇੱਕ ਕੀੜੀ ਦੇ ਸਮਾਨ ਨਹੀਂ ਸਮਝਦੇ ਉਸ ਚੀਜ਼ ਨੂੰ, ਕਿਉਂਕਿ ਜੋ ਪਰਮਾਤਮਾ ਨਾਲ ਸੱਚੇ ਮਨੋਂ ਵਾਹਿਗੁਰੂ ਜੀ ਜੁੜ ਜਾਂਦਾ ਹੈਗਾ, ਤਾਂ ਉਹਦੇ ਤੇ ਇਸ ਮਾਇਆ ਦਾ ਕੋਈ ਪ੍ਰਭਾਵ ਨਹੀਂ ਪੈਂਦਾ ਗਾ। ਤਾਂ ਵਾਹਿਗੁਰੂ ਜੀ, ਉਹ ਇਸ ਦੁਨੀਆ ਤੋਂ ਉੱਠ ਕੇ ਕਿਸੇ ਹੋਰ ਦੁਨੀਆ ਵਿੱਚ ਚਲਾ ਜਾਂਦਾ, ਪਰਮਾਤਮਾ ਦੀ ਦੁਨੀਆ ਦੇ ਵਿੱਚ। ਤਾਂ ਤੁਹਾਨੂੰ ਉਹ ਇੱਥੇ ਸਰੀਰਕ ਰੂਪ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਦਿਸੇਗਾ, ਪਰ ਅਸਲ ਦੇ ਵਿੱਚ ਉਹ ਕਿਸੇ ਹੋਰ ਦੁਨੀਆ ਦੇ ਵਿੱਚ ਜੀ ਰਿਹਾ ਹੁੰਦਾ। ਕਿ ਤੁਸੀਂ ਕਈ ਸਾਧੂ ਸੰਤ ਦੇਖੇ ਹੋਣਗੇ ਕਿ ਜਿਹੜੇ ਜਿਵੇਂ ਮੌਨ ਧਾਰਨ ਕਰਕੇ ਰੱਖਦੇ ਹੈ, ਜਾਂ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ ਦੁਨੀਆ ਉਹਨਾਂ ਤੇ ਕਿਸ ਤਰ੍ਹਾਂ ਦੀ ਉਂਗਲ ਉਠਾ ਰਹੀ ਹੈ, ਉਹਨਾਂ ਨੂੰ ਕੀ ਕਹਿ ਰਹੇ, ਉਹਨਾਂ ਦਾ ਬਾਣਾ ਕਿਸ ਤਰ੍ਹਾਂ ਦਾ ਹੈ। ਤਾਂ ਵਾਹਿਗੁਰੂ ਜੀ, ਬੰਦਗੀ ਕਰਨ ਵਾਲਿਆਂ ਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਇਸ ਦੁਨੀਆ ਵਿੱਚ ਰਹਿ ਹੀ ਨਹੀਂ ਰਹੇ ਹੁੰਦੇਗੇ, ਉਹਨਾਂ ਨੇ ਦੇਖਣਾ ਹੀ ਨਹੀਂ। ਆਪਾਂ ਇਸ ਦੁਨੀਆ ਨਾਲ ਕੰਪੈਰੀਜ਼ਨ ਕਰਦੇ ਹਾਂ ਵਾਹਿਗੁਰੂ ਜੀ, ਤਾਂ ਆਪਾਂ ਫਿਰ ਇਸ ਦੁਨੀਆ ਨਾਲ ਉਵੇਂ ਵਿਚਰਦੇ ਹਾਂ। ਤੇ ਬੇਸ਼ੱਕ ਆਪਾਂ ਜਿੰਨੀ ਮਰਜ਼ੀ ਪਾਠ ਪੂਜਾ ਕਰਦੇ ਹਾਂ, ਬੰਦਗੀ ਕਰਦੇ ਹਾਂ, ਤੇ ਪਰ ਆਪਾਂ ਨਾ ਕਿਸੇ ਵੀ ਕੋਸ਼ਿਸ਼ ਆਪਾਂ ਇਹ ਕਰਦੇ ਹਾਂ ਵੀ 80% 90% ਆਪਾਂ ਦੁਨੀਆ ਨਾਲ ਵਿਚਰੀਏ। ਤਾਂ ਵਾਹਿਗੁਰੂ ਜੀ, ਜਿਵੇਂ ਆਪਾਂ ਗ੍ਰਹਿਸਥੀ ਜੀਵਨ ਨਿਭਾਉਂਦੇ ਹਾਂ ਜੀ, ਵਿਚਰਨਾ ਵੀ ਪੈਂਦਾ, ਜ਼ਰੂਰ ਵਿਚਰਨਾ ਪੈਂਦਾ, ਚਾਹੀਦਾ ਵੀ ਹੈ, ਤੇ ਪਰ ਇੰਨਾ ਨਹੀਂ ਕਿ ਆਪਾਂ ਮਾਇਆ ਦੇ ਪ੍ਰਭਾਵ ਨੂੰ ਆਪਾਂ ਬਹੁਤ ਜ਼ਿਆਦਾ ਉਹਦੇ ਪ੍ਰਭਾਵ ਥੱਲੇ ਆ ਜਾਈਏ। ਜਿਵੇਂ ਜਿਵੇਂ ਆਪਾਂ ਵਾਹਿਗੁਰੂ ਜੀ ਬਾਣੀ ਨਾਲ ਜੁੜਾਂਗੇ ਨਾ, ਤਾਂ ਇੱਕ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਆਨੰਦ ਆਉਣਾ ਸ਼ੁਰੂ ਹੋ ਜਾਊਗਾ। ਕਿਉਂ ਆਨੰਦ ਕਿਉਂ ਆਉਂਦਾ ਵਾਹਿਗੁਰੂ ਜੀ? ਕਿਉਂਕਿ ਆਪਾਂ ਸਬਰ ਸੰਤੋਖ ਦੇ ਨੇੜੇ ਹੋ ਜਾਂਦੇ ਹਾਂ। ਜਦੋਂ ਆਪਾਂ ਨੂੰ ਵਾਹਿਗੁਰੂ ਜੀ ਸਬਰ ਹੋ ਜਾਂਦਾ ਹੈਗਾ ਨਾ, ਤਾਂ ਜ਼ਰੂਰ ਆਨੰਦ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਆਪਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ, ਕਿੰਨੇ ਦੁੱਖ ਹੈ ਜ਼ਿੰਦਗੀ ਦੇ ਵਿੱਚ, ਜਾਂ ਕੋਈ ਦੁੱਖ ਆ ਰਿਹਾ ਜਾਂ ਜਾ ਰਿਹਾ, ਉਸ ਚੀਜ਼ ਦਾ ਆਪਣੇ ਤੇ ਪ੍ਰਭਾਵ ਪੈਣਾ ਘੱਟ ਹੋ ਜਾਂਦਾ। ਤਾਂ ਆਪਾਂ ਪੰਕਤੀ ਦੀ ਵਿਆਖਿਆ ਕਰ ਰਹੇ ਸੀ, ਕੀੜੀ ਤੁਲ ਨਾ ਹੋਣੀ, ਤੇ ਜੋ ਪਰਮਾਤਮਾ ਨਾਲ ਜੁੜੇ ਹੈ ਉਹ ਜਿਹੜੇ ਧਨ ਦੌਲਤ ਹੈ ਉਹਨੂੰ ਕੀੜੀ ਦੇ ਸਮਾਨ ਸਮਝਦੇ। ਜੇ ਤਿਸ ਮਨਿਓ ਨਾ ਵਿਸਰਿਆ, ਕਿ ਜੋ ਪਰਮਾਤਮਾ ਨਾਲ ਜੁੜੇ ਹੈ, ਜਿਸ ਵੀ ਇਨਸਾਨ ਨੂੰ ਪਰਮਾਤਮਾ ਵਿਸਰਿਆ ਨਹੀਂ ਹੈ, ਤਾਂ ਉਹ ਜਿਹੜੀ ਧਨ ਦੌਲਤ ਨੂੰ ਕੀੜੀ ਦੇ ਸਮਾਨ ਸਮਝਦਾ ਹੈਗਾ। ਤਾਂ ਵਾਹਿਗੁਰੂ ਜੀ, ਇਹ ਸੀ 23ਵੀਂ ਪੌੜੀ ਦੀ ਵਿਆਖਿਆ ਜੋ ਗੁਰੂ ਮਹਾਰਾਜ ਨੇ ਕਰਵਾ ਲਈ ਆਪਣੇ ਤੋਂ, ਗੁਰੂ ਮਹਾਰਾਜ ਨੇ ਆਪਣੇ ਤੋਂ ਸੇਵਾ ਲਈ ਹੈ। ਤਾਂ ਵਾਹਿਗੁਰੂ ਜੀ, ਮੈਂ ਜਿਵੇਂ ਸਟਾਰਟਿੰਗ ਦੇ ਵਿੱਚ ਵੀ ਕਿਹਾ ਸੀਗਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਗੁਰੂ, ਕਲਯੁਗ ਦੇ ਗੁਰੂ, ਉਹਨਾਂ ਦਾ ਜਿਹੜਾ ਗੁਰਪੁਰਬ ਆ ਰਿਹਾ ਹੈ, ਤਾਂ ਵਾਹਿਗੁਰੂ ਜੀ ਕੋਸ਼ਿਸ਼ ਆਪਾਂ ਇਹ ਕਰੀਏ ਕਿ ਵੱਧ ਤੋਂ ਵੱਧ ਆਪਾਂ ਬਾਣੀ ਨਾਲ ਜੁੜੀਏ, ਵੱਧ ਤੋਂ ਵੱਧ ਮੂਲ ਮੰਤਰ ਦਾ ਜਾਪ ਕਰੀਏ ਤੇ ਵੱਧ ਤੋਂ ਵੱਧ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰੀਏ, ਕਿਉਂਕਿ ਜਦੋਂ ਆਪਾਂ ਉਹਨਾਂ ਦੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਬਾਣੀਆਂ ਦਾ ਜਾਪ ਕਰਦੇ ਹਾਂ ਵਾਹਿਗੁਰੂ ਜੀ, ਤਾਂ ਉਹਦਾ ਫਲ ਆਪਾਂ ਨੂੰ ਜ਼ਿਆਦਾ ਮਿਲਦਾ। ਤਾਂ ਵਾਹਿਗੁਰੂ ਜੀ, ਜ਼ਰੂਰ ਤੁਸੀਂ ਜਾਪ ਕਰੋ ਵੱਧ ਤੋਂ ਵੱਧ, 40 ਦਿਨ ਦਾ ਆਪਾਂ ਜਾਪ ਸੁੱਖ ਸਕਦੇ ਹਾਂ ਮੂਲ ਮੰਤਰ ਦਾ, ਠੀਕ ਹੈ। ਤੇ ਜਿਸ ਤਰ੍ਹਾਂ ਅਕਾਲ ਤਖਤ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੁਕਮਨਾਮਾ ਹੋਇਆ ਕਿ 1.25 ਲੱਖ ਸ਼੍ਰੀ ਜਪੁਜੀ ਸਾਹਿਬ ਦਾ ਪਾਠ ਕਰਨਾ, ਤਾਂ ਵਾਹਿਗੁਰੂ ਜੀ ਤੁਸੀਂ ਉਹਦੇ ਵਿੱਚ ਵੀ ਹਾਜ਼ਰੀ ਲਵਾ ਸਕਦੇ ਹੋ। ਤਾਂ ਆਪਾਂ ਜ਼ਰੂਰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜ਼ਰੂਰ ਜੋੜੀਏ। ਮੈਂ ਹਰ ਇੱਕ ਵੀਡੀਓ ਦੇ ਵਿੱਚ, ਹਰ ਇੱਕ ਲਾਈਵ ਦੇ ਵਿੱਚ ਜ਼ਰੂਰ ਕਹਿੰਦੀ ਹੁੰਦੀ ਹਾਂ ਇਹ ਗੱਲ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜ਼ਰੂਰ ਜੋੜੋ, ਕਿਉਂਕਿ ਕਿਸ ਤਰ੍ਹਾਂ ਦੇ ਹਾਲਾਤ, ਕਿੰਨੀ ਮਤਲਬ ਕਿਸ ਤਰ੍ਹਾਂ ਦੀ ਸਮਾਂ ਆ ਰਿਹਾ ਹੈਗਾ ਵੀ ਬੱਚਿਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਗੁੱਸਾ ਵੱਧ ਰਿਹਾ ਬੱਚਿਆਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ। ਮਤਲਬ ਕੋਈ ਵੀ ਕੁਛ ਉਹਨਾਂ ਨੂੰ ਕਵੇ, ਜੇ ਸਕੂਲ ਦੇ ਵਿੱਚ ਟੀਚਰ ਕੋਈ ਕੁਛ ਕਹਿੰਦਾ, ਜੇ ਘਰ ਦੇ ਵਿੱਚ ਕੋਈ ਪੇਰੈਂਟਸ ਕਹਿੰਦਾ, ਤਾਂ ਗੁੱਸਾ ਇਸ ਗੱਲ ਦਾ ਬਹੁਤ ਜ਼ਿਆਦਾ ਵੱਧ ਰਿਹਾ, ਨਸ਼ੇ ਵੱਧ ਰਹੇ ਨੇ। ਤਾਂ ਵਾਹਿਗੁਰੂ ਜੀ ਬਾਣੀ ਨਾਲ ਬੱਚਿਆਂ ਨੂੰ ਜ਼ਰੂਰ ਜੋੜੀਏ। ਜਦੋਂ ਜਿਹੜਾ ਬੱਚਾ ਬਾਣੀ ਨਾਲ ਜੁੜ ਜਾਂਦਾ ਨਾ, ਤਾਂ ਉਹਦਾ ਗੁੱਸਾ ਘਟਣਾ ਸ਼ੁਰੂ ਹੋ ਜਾਂਦਾ, ਸਬਰ ਸੰਤੋਖ ਆ ਜਾਂਦਾ ਹੈਗਾ ਉਹਦੇ ਵਿੱਚ ਤੇ ਨਸ਼ਿਆਂ ਤੋਂ ਦੂਰ ਹੋ ਜਾਂਦਾ ਹੈਗਾ। ਤਾਂ ਕਰਕੇ ਆਪਾਂ ਨੂੰ ਵੱਧ ਤੋਂ ਵੱਧ ਬਾਣੀ ਨਾਲ ਬੱਚਿਆਂ ਨੂੰ ਜੋੜਨ ਦੀ ਜ਼ਰੂਰਤ ਹੈ। ਤੇ ਬੱਚਿਆਂ ਨੂੰ ਆਪਾਂ ਬਾਣੀ ਨਾਲ ਵਾਹਿਗੁਰੂ ਜੀ ਸਾਖੀਆਂ ਸੁਣਾ ਸੁਣਾ ਕੇ ਆਪਾਂ ਜੋੜ ਸਕਦੇ ਹਾਂ। ਸ਼ਹਾਦਤਾਂ ਜੋ ਗੁਰੂ ਸਾਹਿਬਾਨ ਨੇ ਦਿੱਤੀਆਂ ਨੇ, ਸਾਹਿਬਜ਼ਾਦਿਆਂ ਨੇ ਦਿੱਤੀਆਂ ਨੇ, ਸ਼ਹੀਦ ਫੌਜਾਂ ਨੇ ਜੋ ਸ਼ਹਾਦਤਾਂ ਦਿੱਤੀਆਂ ਨੇ ਵਾਹਿਗੁਰੂ ਜੀ, ਉਹਨਾਂ ਨਾਲ ਆਪਾਂ ਜੋੜ ਕੇ ਉਹਨਾਂ ਬਾਰੇ ਆਪਾਂ ਕੋਈ ਸਾਖੀਆਂ ਸੁਣਾ ਕੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਗੁਰਬਾਣੀ ਦੇ ਨਾਲ ਜੋੜ ਸਕਦੇ ਹਾਂ। ਤਾਂ ਵਾਹਿਗੁਰੂ ਜੀ ਲੋੜ ਹੈ ਆਪਾਂ ਨੂੰ ਗੁਰਬਾਣੀ ਦੇ ਨਾਲ ਜੁੜਨ ਦੀ ਤੇ ਵੱਧ ਤੋਂ ਵੱਧ ਪਾਠ ਪੂਜਾ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹਨੇ ਉੜ ਜਾਣਾ।